ਇੱਕ ਵਾਰ ਫਿਰ ਮੈਂ ਆਪਣੇ ਪਿਆਰੇ ਲੋਕਾਂ ਚ ਆਇਆ ਸੋ ਮੇਰੇ ਵਿਧਾਨ ਸਭਾ ਹਲਕਾ ਪੋਆ ਦੇ ਜਿਹੜੇ ਫਲੱਡ ਅਫੈਕਟਡ ਪਿੰਡ ਨੇ ਉਹਨਾਂ ਪਿੰਡਾਂ ਦੇ ਅੰਦਰ ਜਿੱਥੇ ਬਾਕੀ ਕਾਜ ਪੂਰੇ ਕਰ ਲਏ ਗਏ ਆ ਉੱਥੇ ਨਾਲ ਦੇ ਨਾਲ ਜਿਹੜਾ ਮੈਡੀਕਲ ਅਕਸਿਲਟੀਆਂ ਨੇ ਉਹਨੂੰ ਖਾਸ ਕਰਕੇ ਫਲੱਡ ਰਿਲੇਟਡ ਜਿਹੜੀਆਂ ਉਹ ਬਿਮਾਰੀਆਂ ਕਾਇਦਾ ਹੋਣ ਦਾ ਜਿਹੜਾ ਕਿ ਚਿੰਤਾ ਆਇਆ ਖਤਸਾ ਆਇਆ ਉਹਨੂੰ ਕਵਰ ਕਰਨ ਦੇ ਲਈ ਅੱਜ ਚਾਰ ਪਿੰਡਾਂ ਦੇ ਅੰਦਰ ਵੱਡੇ ਕੰਮ ਲੱਗੇ ਆ ਪਿੰਡ ਜਨਪੁਰ ਦੇ ਅੰਦਰ ਪਿੰਡ ਢਿੰਡੇ ਦੇ ਅੰਦਰ ਕਿਲਪੁਰ ਦੇ ਅੰਦਰ ਤੇ ਪਲਾ ਜਿਹੜਾ ਬਿਲਕੁਲ ਬਾਟਰ ਲਾਈਨ ਦੇ ਉੱਤੇ ਇਸ ਵੇਲੇ ਸਾਡਾ ਪਿੰਡ ਹੈਗਾ ਸੋ ਸੈਂਕੜੇ ਲੋਕ ਇਨਾ ਮੈਡੀਕਲ ਕੈਂਪਾਂ ਦੇ ਅੰਦਰ ਆਪਣੇ ਆਪ ਨੂੰ ਚੈੱਕ ਕਰਾਣ ਲਈ ਆਏ ਆ ਔਰ ਚੈੱਕ ਕਰਾਣ ਤੋਂ ਬਾਅਦ ਜਿਸ ਤਰ੍ਹਾਂ ਦੀ ਉਹਨਾਂ ਨੂੰ ਮੈਡੀਸਨ ਦੀ ਉਹਨਾਂ ਦੀ ਲੋੜ ਹੈ ਉਹ ਸਾਡੇ ਡਾਕਟਰ ਸੇਵਾਦਾਰਾਂ ਵੱਲੋਂ ਸਾਡੇ ਸਾਰੀ ਤਰੀ ਪੈਰਾਮੈਡੀਕਲ ਟੀਮਾਂ ਬੈਠੀਆਂ ਨੇ ਉਹਨਾਂ ਵੱਲੋਂ ਦਿੱਤੀਆਂ ਜਾ ਰਹੀਆਂ ਨੇ ਸੋ ਕਿਸੇ ਵੀ ਤਰ੍ਹਾਂ ਦੀ ਬਿਮਾਰੀ ਨੂੰ ਰੋਕਣ ਦੇ ਲਈ ਫੈਲਣ ਤੋਂ ਉਹਦਾ ਅਵਚਾਰ ਕਰਨ ਦੇ ਲਈ ਪਿੰਡਾਂ ਦੇ ਅੰਦਰ ਜਿਹੜੀ ਉਹ ਸਪਰਿਆ ਕੀਤੀਆਂ ਜਾ ਰਹੀਆਂ ਨੇ ਫੋਗ ਮਸ਼ੀਨਾਂ ਦੇ ਰਾਹੀਂ ਸੋ ਅਸੀਂ ਚਾਹੁੰਦੇ ਹਾਂ ਵੀ ਚਾਈਕੂ ਡਾਰੀਆ ਵਰਗੀ ਜਾਂ ਡੇਂਗੂ ਵਰਗੀ ਜਿਹੜੀਆਂ ਬਿਮਾਰੀਆਂ ਨੇ ਉਹ ਨਾ ਉਤਪਨ ਹੋਣ ਹੜਾਂ ਤੋਂ ਬਾਅਦ ਪਾਣੀ ਜਿਹੜਾ ਪਿੰਡਾਂ ਚ ਮਤਲਬ ਬੜਿਆ ਸੋ ਉਹਦੇ ਲਈ ਲਗਾਤਾਰ ਕੈਂਪਾਂ ਦਾ ਜਿਹੜਾ ਪਿਛਲੇ ਸਮੇਂ ਤੋਂ ਹੀ ਤਸੋਦਿੰ ਜਿੱਪਾ ਜਾ ਰਹੇ ਤੇ ਅੱਜ ਇੱਕ ਕਿਸਮ ਦੇ ਮੈਂ ਕਹਿ ਦਿੰਦਾ ਮੇਗਾ ਮੇਗਾ ਜਿਹੜੇ ਉਹ ਕੈਂਪਨੀ ਲਗਾਏ ਜਾ ਰਹੇ ਆ ਘਰ ਘਰ ਜਾ ਕੇ ਸਾਡੀਆਂ ਜਿਹੜੀਆਂ ਉਹ ਟੀਮਾਂ ਨੇ ਸਾਡੀਆਂ ਪੰਚਾਇਤਾਂ ਹੋਣ ਜਾਂ ਸਾਡੀਆਂ ਆਸ਼ਾ ਵਰਕਰ ਸਾਡੀਆਂ ਭੈਣਾਂ ਨੇ ਜਾਂ ਹੋਰ ਵੀ ਜਿੰਨਾ ਸਟਾਫ ਕੈਰਾਮੈਡੀਕਲ ਸਟਾਫ ਉਹ ਲੋਕਾਂ ਨੂੰ ਘਰਾਂ ਚ ਜਾ ਕੇ ਵੇਰ ਵੀ ਕਰਦੇ ਆ ਕਿ ਕਿੰਪਾਂ ਚ ਲੋਕ ਆ ਰਹੇ ਆ